ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਧੁਰ ਕੀ ਬਾਣੀ, ਇਲਾਹੀ ਬਾਣੀ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਤੈਸੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਨ ਨੂੰ ਆਪਣਾ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਸੁਧਾਰਿਆ ਜਾ ਸਕਦਾ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਨੂੰ ਪਤਾ ਚੱਲਦਾ ਹੈ ਕਿ ਮੇਰਾ ਅਸਲ ਮਨੋਰਥ ਕੀ ਹੈ, ਮੈਂ ਕਿਸ ਕੰਮ ਵਾਸਤੇ ਆਇਆ ਹਾਂ। ਸੋ ਸਤਿਗੁਰੂ ਮਹਾਰਾਜ ਸਾਨੂੰ ਕਈ ਪ੍ਰਕਾਰ ਦੀ ਸੋਝੀ ਇਸ ਬਾਣੀ ਅੰਦਰ ਦਿੰਦੇ। ਜਿਵੇਂ ਮਹਾਰਾਜ ਜੀਆਂ ਨੇ ਖਾਲਸਾ ਜੀ ਜਿਹੜੇ ਦੇਸੀ ਮਹੀਨੇ ਹਨ ਸਾਡੇ, ਉਹਦੇ ਪਰਥਾਏ ਵੀ ਮਹਾਰਾਜ ਜੀਆਂ ਨੇ ਬਾਰਮਾਹਾ ਅੰਦਰ ਸਤਿਗੁਰਾਂ ਨੇ ਸਾਨੂੰ ਹਰ ਮਹੀਨੇ ਵਿੱਚ ਖਾਲਸਾ ਜੀ ਉਪਦੇਸ਼ ਦੇਣਾ ਕੀਤਾ ਹੈ। ਜਿਵੇਂ ਇਹ ਚੇਤ ਦਾ ਮਹੀਨਾ ਚੱਲ ਰਿਹਾ, ਮਹਾਰਾਜ ਕਹਿੰਦੇ ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਸੋ ਜਿਹੜਾ ਮਨੁੱਖ ਇਸ ਚੇਤ ਰੁੱਤ ਵਿੱਚ, ਬਸੰਤ ਦੀ ਰੁੱਤ ਵਿੱਚ ਖਾਲਸਾ ਜੀ ਜਿਸ ਵੇਲੇ ਸਾਰੇ ਪਾਸੇ ਹਰਿਆਵਲ ਹੋ ਜਾਂਦੀ ਹੈ, ਸਾਰੇ ਪਾਸੇ ਪੁੰਗਾਰਾ ਹੋ ਜਾਂਦਾ ਹੈ, ਨਵੀਆਂ ਪੱਤੀਆਂ, ਨਵੇਂ ਫੁੱਲ ਹਰ ਰੁੱਖਾਂ ਵਿੱਚ, ਬਨਸਪਤੀ ਵਿੱਚ ਖਾਲਸਾ ਜੀ ਉੱਗਦੇ ਹਨ, ਤਿਵੇਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਇਹ ਆਪਣੇ ਮਨ ਰੂਪੀ ਰੁੱਖ ਉੱਤੇ ਇਹ ਬਸੰਤ ਨੂੰ ਲੈ ਕੇ ਆਓ ਭਾਈ। ਉਹ ਕਿਹੜੀ ਬਸੰਤ ਹੈ? ਨਾਮ ਜਪ ਕੇ ਆਵੇਗੀ। ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਮਹਾਰਾਜ ਕਹਿੰਦੇ ਬਹੁਤ ਆਨੰਦ ਵਰਤੇਗਾ ਜਿਹੜਾ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦਾ ਆਰਾਧਨ ਕਰੇਗਾ, ਜਿਹੜਾ ਉਹਦਾ ਆਰਾਧੀ ਹੋ ਜਾਵੇਗਾ, ਉਹਦੇ ਨਾਮ ਨੂੰ ਜਪਣ ਵਾਲਾ ਹੋ ਜਾਵੇਗਾ, ਉਹਨੂੰ ਆਤਮਿਕ ਆਨੰਦ ਜਿਹੜਾ ਹੈ ਉਹਦੇ ਹਿਰਦੇ ਅੰਦਰ ਖਾਲਸਾ ਜੀ ਬਸੰਤ ਰੁੱਤ ਆ ਜਾਵੇਗੀ। ਸੋ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਮਿਹਰਾਂ ਕਰਕੇ ਸਾਨੂੰ ਸਮਝਾਉਂਦੇ, ਸੰਤ ਜਨਾਂ ਮਿਲ ਪਾਈਐ ਰਸਨਾ ਨਾਮ ਭਣਾ। ਸੋ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਜਿਹੜਾ ਨਾਮ ਹੈ, ਇਹ ਜੀਭਾਂ ਨਾਲ ਉਸ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਜੋ ਸਾਧ ਸੰਗਤ ਵਿੱਚ ਖਾਲਸਾ ਜੀ ਬੈਠ ਕੇ ਪ੍ਰਾਪਤ ਹੁੰਦੀ ਹੈ, ਸੰਤ ਜਨਾਂ ਦੀ ਸੰਗਤ ਕਰਕੇ ਪ੍ਰਾਪਤ ਹੁੰਦੀ ਹੈ, ਗੁਰਮੁਖਾਂ ਦੀ ਸੰਗਤ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪ੍ਰਾਪਤ ਹੁੰਦੀ ਹੈ। ਸੋ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਂਦੇ ਹਨ, ਭਾਈ ਜੇ ਆਨੰਦ ਲੈਣਾ ਹੈ, ਸੁੱਖ ਲੈਣਾ ਹੈ, ਮਹਾਰਾਜ ਜੀਆਂ ਦਾ ਸਿਮਰਨ ਕਰ, ਸਤਿਗੁਰੂ ਸੱਚੇ ਪਾਤਸ਼ਾਹ ਦਾ ਜਿਹੜਾ ਨਾਮ ਧਿਆਉਣਾ ਕਰ, ਕਿਉਂਕਿ ਖਾਲਸਾ ਜੀ ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਕਹਿੰਦੇ ਮਤ ਮਹਾਰਾਜ ਕਹਿੰਦੇ ਇੱਕ ਖਿਣ ਮਾਤਰ ਵੀ ਖਾਲਸਾ ਜੀ ਅੱਖ ਨੂੰ ਝਮੱਕ ਲੈਣਾ ਖਿਨ ਮੰਨਿਆ ਜਾਂਦਾ, ਨਿਮਖ ਮੰਨਿਆ ਜਾਂਦਾ, ਤੇ ਖਿਨ ਤੇ ਖਾਲਸਾ ਜੀ ਬਹੁਤ ਥੋੜ੍ਹਾ ਹੁੰਦਾ। ਸੋ ਕਹਿੰਦੇ ਇੱਕ ਖਿਨ ਜਿਹੜਾ ਉਸ ਵਾਹਿਗੁਰੂ ਜੀ ਤੋਂ ਬਿਨਾਂ ਗੁਜ਼ਾਰਨਾ, ਸਮਝੋ ਜ਼ਿੰਦਗੀ ਜਿਹੜੀ ਹੈ ਵਿਅਰਥ ਹੈ, ਖਤਮ ਹੈ। ਅਸੀਂ ਤੇ ਸਾਰਾ ਸਾਰਾ ਜੀਵਨ ਹੀ ਖਾਲਸਾ ਜੀ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਵਿਸਾਰ ਛੱਡਿਆ ਹੈ, ਸਾਡੇ ਤੇ ਕਿੱਥੇ ਭਲਾ ਹੋਵੇਗਾ। ਸੋ ਮਹਾਰਾਜ ਸਾਨੂੰ ਸਮਝਾਉਂਦੇ ਹਨ। ਅਸੀਂ ਖਾਲਸਾ ਜੀ ਸਾਡੀ ਬਿਰਤੀ ਉਹ ਹੈ ਜਿਹੜੀ ਮਹਾਰਾਜ ਜੀਆਂ ਨੇ ਪਾਵਨ ਪਵਿੱਤਰ ਧੁਰ ਕੀ ਬਾਣੀ ਬ੍ਰਹਮ ਬਾਣੀ ਵਿੱਚ ਖਾਲਸਾ ਜੀ ਮਹਾਰਾਜ ਨੇ ਦੱਸਣਾ ਕੀਤੀ ਹੈ ਕਿ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਸਾਡਾ ਉਹ ਹਾਲ ਹੈ, ਸਾਨੂੰ ਕਿਸੇ ਪ੍ਰਕਾਰ ਵੀ ਖਾਲਸਾ ਜੀ ਕੋਈ ਸੋਝੀ ਨਹੀਂ ਹੈ ਤੇ ਮਹਾਰਾਜ ਜੀਆਂ ਦੀ ਦਿੱਤੀ ਦਾਤ ਵਿੱਚੋਂ ਹੀ ਖਾ ਕੇ, ਉਸ ਦਾਤੇ ਦਾ ਦਿੱਤਾ ਖਾ ਕੇ ਹੀ ਤੇ ਉਸ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀਆਂ ਨੂੰ ਹੀ ਵਿਸਾਰਦੇ ਹਾਂ, ਭੁੱਲ ਬੈਠੇ ਹਾਂ। ਉਹ ਤੋਂ ਬਿਨਾਂ ਖਾਲਸਾ ਜੀ ਕੋਈ ਹੋਰ ਰੱਖਣ ਵਾਲਾ ਹੀ ਨਹੀਂ, ਪਰ ਆਪਾਂ ਉਸ ਦਾਤੇ ਨੂੰ ਵਿਸਾਰਿਆ ਹੋਇਆ ਹੈ। ਮਹਾਰਾਜ ਕਹਿੰਦੇ ਮੂਰਖ ਹੋ, ਕੱਲੇ ਮੂਰਖ ਨਹੀਂ ਅੰਧ ਮੂਰਖ ਹੋ। ਤੇ ਅੰਧ ਮੂਰਖ ਵੀ ਨਹੀਂ, ਮਹਾਰਾਜ ਕਹਿੰਦੇ ਤੁਸੀਂ ਤਾਂ ਘੋਰ ਮੂਰਖ ਹੋ ਪ੍ਰਾਣੀਓ। ਇਹ ਸੰਤ ਜਨੋ ਨਾਮ ਜਪੋ, ਹੇ ਗੁਰਮੁਖ ਜਨੋ ਨਾਮ ਜਪੋ ਪੁਰਖੋ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਹੀ ਸਭ ਤੋਂ ਉੱਤਮ ਹੈ। ਸੋ ਮਹਾਰਾਜ ਪਾਵਨ ਪਵਿੱਤਰ ਬਾਣੀ ਵਿੱਚ ਵੀ ਖਾਲਸਾ ਜੀ ਕਹਿੰਦੇ ਕਿ ਅਸੰਖ ਜਿਹੜਾ ਮਤਲਬ ਹੁੰਦਾ ਅਗਿਣਤ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਇੰਨੇ ਲੋਕ ਖਾਲਸਾ ਜੀ ਮਹਾਰਾਜ ਭਾ ਸੱਚੇ ਪਾਤਸ਼ਾਹ ਕਹਿੰਦੇ ਮੂਰਖ ਨੇ, ਵੱਡੇ ਮੂਰਖ। ਜਿਹੜਾ ਭਿਆਨਕ ਘੋ, ਜਿਹੜਾ ਕਠੋਰ ਫਿੱਕਾ ਬੋਲਣਾ, ਉਹਨੂੰ ਅੰਧ ਮੂਰਖ ਆਖਿਆ ਜਾਂਦਾ ਹੈ। ਤੇ ਖਾਲਸਾ ਜੀ ਜਿਹੜਾ ਸਿਰਾ ਹੀ ਕਰਾ ਦੇਵੇ, ਜਿਹੜਾ ਮਤਲਬ ਕਿਸੇ ਨੂੰ ਅਕਲ ਨਾ ਦੇ ਸਕਦਾ, ਨਾ ਉਹਨੂੰ ਹੈ ਨਾ ਉਹ ਸਮਝਦਾ, ਉਹਨੂੰ ਮਹਾਰਾਜ ਕਹਿੰਦੇ ਘੋਰ ਮੂਰਖ ਮੰਨਿਆ ਜਾਂਦਾ ਹੈ। ਜਿਵੇਂ ਖਾਲਸਾ ਜੀ ਉਹ ਮੂਰਖ ਤੇ ਅੰਧ ਦੀ ਤੇ ਘੋਰ ਦੀ ਉਹ ਸਾਖੀ ਆਉਂਦੀ ਹੈ, ਕਹਿੰਦੇ ਕਿ ਕੋਈ ਨਾ ਮੂਰਖ ਪੁਰਸ਼ ਸੀਗਾ, ਉਹਦੇ ਦੋ ਬੱਚੇ, ਤੇ ਉਹਨੇ ਆਪਣੇ ਵੱਡੇ ਪੁੱਤ ਨੂੰ ਆਖਿਆ ਵੀ ਪੁੱਤਰਾ ਜਾ, ਆਪਣੇ ਸੰਬੰਧੀ ਸੀ ਇੱਕ, ਉਹ ਉਹਦੀ ਮੌਤ ਹੋ ਗਈ ਹੈ, ਤੇ ਜਾ ਪੁੱਤ ਜਾ ਕੇ ਅਫਸੋਸ ਕਰਕੇ ਆ, ਪਰਚੌਣੀ ਕਰਕੇ ਆ। ਤੇ ਖਾਲਸਾ ਜੀ ਉਹ ਆਪਣੇ ਪੁੱਤ ਨੂੰ ਭੇਜਦਾ, ਤੇ ਪੁੱਤ ਜਿਹੜਾ ਸੀ ਉਹ ਮੂਰਖ ਸੀ। ਪੁੱਤ ਜਦੋਂ ਜਾਂਦਾ ਉੱਥੇ ਜਾ ਕੇ ਵੇਂਹਦਾ, ਲੋਕੀ ਰੋਣ ਪਿੱਟਣ ਡਏ ਹੁੰਦੇ ਆ, ਲੋਕੀ ਆਉਂਦੇ ਜਾਂਦੇ ਆ, ਘਰ ਵਾਲਿਆਂ ਨਾਲ ਅਫਸੋਸ ਕਰ ਕਰ ਤੁਰੀ ਜਾਂਦੇ ਆ। ਉਹ ਚੁੱਪ ਕਰਕੇ ਕੰਧ ਨਾਲ ਢੋਅ ਲਾ ਕੇ ਬਹਿ ਜਾਂਦਾ ਤੇ ਸਾਰਾ ਕੁਝ ਵੇਂਹਦਾ, ਨਾ ਬੋਲਦਾ ਨਾ ਚਾਲਦਾ ਨਾ ਕਿਸੇ ਨੂੰ ਪੁੱਛਦਾ। ਜਦੋਂ ਲੋਕੀ ਘਰਾਂ ਨੂੰ ਜਾਣ ਲੱਗਦੇ ਉਹ ਵੀ ਤੁਰ ਪੈਂਦਾ। ਇੱਦਾਂ ਦੇ ਕਈ ਲੋਕ ਸੰਸਾਰ ਵਿੱਚ ਹੈਣ, ਆਪਣੇ ਆਪ ਨੂੰ ਕਹਿੰਦੇ ਅਸੀਂ ਤਾਂ ਕਿਸੇ ਨੇ ਬੋਲਦੇ ਨਹੀਂ, ਪਰ ਮਹਾਰਾਜ ਕਹਿੰਦੇ ਉਹ ਵੀ ਮੂਰਖ ਨੇ। ਜਿੱਥੇ ਬੋਲਣ ਦੀ ਲੋੜ ਆ ਉੱਥੇ ਬੋਲਣਾ ਵੀ ਪੈਂਦਾ। ਜਦੋਂ ਖਾਲਸਾ ਜੀ ਉਹ ਘਰ ਮੁੜ ਗਿਆ, ਜਾਂਦਿਆਂ ਨੂੰ ਪਿਓ ਪੁੱਛਦਾ ਹੈ ਕਿ ਪੁੱਤਰਾ ਪਰਚਾਉਣੀ ਕਰ ਆਇਆ, ਅਫਸੋਸ ਕਰ ਆਇਆ, ਕੀ ਕਹਿੰਦੇ ਸੀ, ਤੂੰ ਕੀ ਕਿਹਾ ਸੀ ਜਾ ਕੇ? ਕਹਿੰਦਾ ਪਿਤਾ ਜੀ ਮੈਂ ਤੇ ਕੁਛ ਨਹੀਂ ਕਿਹਾ, ਮੈਂ ਤੇ ਚੁੱਪ ਕਰਕੇ ਜਾ ਕੇ ਬਹਿ ਗਿਆ ਤੇ ਚੁੱਪ ਕਰਕੇ ਉੱਠ ਕੇ ਆ ਗਿਆ। ਤੇ ਉਹਦਾ ਪਿਓ ਕਹਿੰਦਾ ਵੀ ਕਮਲਿਆ ਤੂੰ ਪਾਗਲ ਹੀ ਐ, ਤੈਨੂੰ ਮੂਰਖ ਐ ਤੂੰ, ਤੈਨੂੰ ਪਤਾ ਹੀ ਕੱਖ ਨਹੀਂ, ਤੈਨੂੰ ਗੱਲ ਕਰਨ ਭੇਜਿਆ ਸੀ, ਅਫਸੋਸ ਕਰਨ ਭੇਜਿਆ ਸੀ। ਚਲੋ ਪਿਓ ਨੇ ਦੂਜੇ ਪੁੱਤ ਨੂੰ ਖਾਲਸਾ ਜੀ ਸਿਆਣਾ ਜਾਣ ਕੇ ਤੇ ਉਹਨੂੰ ਭੇਜਿਆ। ਤੇ ਉਹਨੂੰ ਭੇਜਣ ਜਦੋਂ ਲੱਗਾ ਤੇ ਉਹ ਜਿਹੜਾ ਦੂਜਾ ਪੁੱਤ ਸੀ ਉਹ ਕਹਿੰਦਾ ਵੀ ਬਾਪੂ ਜੀ ਵੀ ਮੈਂ ਜਾ ਕੇ ਕਹਿਣਾ ਕੀ ਹੈ, ਵੀ ਮੈਨੂੰ ਮਾੜਾ ਜਿਹਾ ਦੱਸ ਦਿਓ ਵੀ ਮੈਂ ਜਾ ਕੇ ਗੱਲ ਕੀ ਕਰਨੀ ਹੈ।
ਤੇ ਉਹ ਪਿਓ ਕਹਿੰਦਾ ਵੀ ਜੋ ਪੁੱਤ ਲੋਕੀ ਗੱਲ ਕਰਨਗੇ ਉਹੀ ਤੂੰ ਗੱਲ ਕਰਨੀ ਹੈ, ਵੇਖ ਲਈ ਉੱਥੇ ਲੋਕੀ ਕਿੱਦਾਂ ਗੱਲ ਕਰਦੇ ਆ। ਉਹ ਖਾਲਸਾ ਜੀ ਉਹ ਵੀ ਜਾਂਦਾ ਤੇ ਉੱਥੇ ਪਰਚਾਉਣੀ ਕਰਨ ਵਾਸਤੇ ਜਦੋਂ ਸੰਬੰਧੀਆਂ ਦੇ ਜਾਂਦਾ, ਜਾ ਕੇ ਬੈਠਦਾ ਤੇ ਉਹ ਜਦੋਂ ਤੁਰਿਆ ਜਾਂਦਾ ਹੁੰਦਾ, ਜੇ ਉਹਦੇ ਘਰ ਨਹੀਂ ਵੜਿਆ ਹੁੰਦਾ ਤੇ ਬਾਹਰ ਖਾਲਸਾ ਜੀ ਉਹ ਜਿਹੜਾ ਬੰਦਾ ਮਰਿਆ ਹੁੰਦਾ ਉਹਦੇ ਦੁਸ਼ਮਣ ਹੁੰਦੇ ਸੀ ਉਹ ਉਹ ਕਹਿਣ ਡੇ ਵੀ ਚੰਗਾ ਹੋਇਆ ਮਰ ਗਿਆ, ਵੀ ਟੈਂਟਾ ਮੁੱਕ ਗਿਆ ਤੇ ਸਾਰੇ ਪਿੰਡ ਨੂੰ ਇਹਨੇ ਤੰਗ ਕੀਤਾ ਸੀ, ਚਲੋ ਰੱਬ ਦਾ ਸ਼ੁਕਰ ਆ ਚੁੱਕ ਲਿਆ ਇਹਨੂੰ। ਉਹ ਇਹ ਗੱਲ ਸੁਣ ਕੇ ਤੇ ਯਾਦ ਕਰ ਲਈ। ਜਦੋਂ ਘਰੇ ਗਿਆ ਉਹਨਾਂ ਨੂੰ ਮਿਲਿਆ ਤੇ ਜਾ ਕੇ ਕਹਿੰਦਾ ਚੰਗਾ ਹੀ ਹੋਇਆ ਮਰ ਗਿਆ, ਸਾਰੇ ਪਿੰਡ ਨੂੰ ਇਹਨੇ ਅੱਗੇ ਲਾਇਆ ਸੀ ਤੇ ਨਾ ਮਰਦਾ ਤੇ ਹੋਰ ਪਿੰਡ 'ਚ ਵਿਗਾੜ ਪਾਉਣੇ ਸੀ, ਚੰਗਾ ਹੀ ਹੋਇਆ ਰੱਬ ਨੇ ਟੈਂਡਾ ਮੁਕਾਇਆ ਇਹਦਾ। ਸੋ ਇੱਦਾਂ ਕੀਤਾ ਤੇ ਉਹਨਾਂ ਨੇ ਫੜ ਕੇ ਕੁੱਟਿਆ। ਜਦੋਂ ਕੁੱਟ ਫਿਰੀ ਤੇ ਵਾਪਸ ਘਰੇ ਆਇਆ ਤੇ ਪਿਓ ਨੇ ਹਾਲਾਤ ਵੇਖੇ ਤੇ ਪਿਓ ਪੁੱਛਦਾ ਕੀ ਹੋਇਆ? ਕਹਿੰਦਾ ਬਾਪੂ ਤੂੰ ਹੀ ਕਿਹਾ ਸੀ ਵੀ ਜਿਹੜਾ ਕੋਈ ਉੱਥੇ ਲੋਕੀ ਗੱਲਾਂ ਕਰਨਗੇ ਉਹੀ ਤੂੰ ਕਰਨੀ, ਲੋਕੀ ਉੱਥੇ ਜਿਹੜੀਆਂ ਗੱਲਾਂ ਕਰਦੇ ਸੀ ਉਹ ਸੁਣ ਕੇ ਮੈਂ ਅੱਗੇ ਕਰਤੀਆਂ, ਉਹਨਾਂ ਮੈਨੂੰ ਛਿੱਤਰ ਫੇਰੇ। ਤੇ ਖਾਲਸਾ ਜੀ ਫਿਰ ਪਿਓ ਕਹਿੰਦਾ ਵੀ ਤੁਸੀਂ ਦੋਵੇਂ ਨਲਾਇਕ ਜੇ, ਮੂਰਖ ਜੇ, ਮੈਂ ਜਾਨਾ। ਤੇ ਜਦੋਂ ਪਿਓ ਜਾਂਦਾ ਉੱਥੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦਾ ਵੀ ਵੀ ਮੈਂ ਮਾਫੀ ਮੰਗਦਾ ਵੀ ਮੇਰੇ ਦੋਵੇਂ ਪੁੱਤ ਜਿਹੜੇ ਦੋਵਾਂ ਨੂੰ ਅਕਲ ਹੈ ਨਹੀਂ, ਤੇ ਇੱਕ ਆ ਕੇ ਚੁੱਪ ਚਪੀਤਾ ਮੁੜ ਗਿਆ, ਇੱਕ ਆ ਕੇ ਮੂਰਖਪੁਣੇ ਵਾਲੀਆਂ ਗੱਲਾਂ ਕਰ ਗਿਆ। ਹੁਣ ਅੱਗੇ ਤੋਂ ਜੇ ਕੋਈ ਤੁਹਾਡੇ ਘਰ ਦਾ ਜੀ ਮਰੂਗਾ ਤੇ ਮੈਂ ਆਪ ਆਇਆ ਕਰੂੰਗਾ। ਤੇ ਖਾਲਸਾ ਜੀ ਉਹਨਾਂ ਨੇ ਕਿਹਾ ਵੀ ਤੇਰਾ ਤੇ ਭਾ ਭਰਾਵਾ ਆਵਾ ਹੀ ਊਤਿਆ, ਤੁਸੀਂ ਮੁੜ ਜਾਓ, ਤੁਸੀਂ ਅੱਗੇ ਤੋਂ ਸਾਡੇ ਨਾ ਹੀ ਆਇਓ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਲਿਖਣਾ ਕੀਤਾ ਨਾ ਕਿ ਅਸੰਖ ਮੂਰਖ ਅੰਧ ਘੋਰ, ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਪਹਿਲਾ ਗਿਆ ਸੀ ਚੁੱਪ ਚਪੀਤਾ, ਚੁੱਪ ਚਪੀਤਾ ਹੀ ਮੁੜ ਆਇਆ, ਮਹਾਰਾਜ ਕਹਿੰਦੇ ਉਹ ਸੀ ਮੂਰਖ। ਤੇ ਜਿਹੜਾ ਦੂਜਾ ਗਿਆ ਜਿਹਨੇ ਗਲਤ ਬੋਲਿਆ, ਉਲਟਾ ਬੋਲਿਆ, ਮਹਾਰਾਜ ਕਹਿੰਦੇ ਉਹ ਸੀਗਾ ਮੂਰਖ ਅੰਧ। ਤੇ ਜਿਹੜਾ ਉਹਨਾਂ ਦਾ ਪਿਓ ਸੀ ਖਾਲਸਾ ਜੀ, ਉਹ ਮਹਾਰਾਜ ਕਹਿੰਦੇ ਉਹ ਮੂਰਖ ਅੰਧ ਘੋਰ ਸੀ, ਸਿਰੇ ਦਾ ਮੂਰਖ ਸੀ। ਸੋ ਇਹ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਵਿੱਚੋਂ ਬਚਨ ਆਉਂਦੇ ਕਿ ਮੂਰਖ ਕੇ ਕਿਆ ਲੱਖਣ ਹੈ, ਮੂ ਕਿਆ ਮੂਰਖ ਕਾ ਕਰਨਾ, ਮੂਰਖ ਉਹ ਜੇ ਮੁਗਧ ਹੈ ਅਹੰਕਾਰੇ ਮਰਨਾ। ਸਤਿਗੁਰੂ ਬਚਨ ਕਰਦੇ ਕਿ ਮੂਰਖ ਦਾ ਕਾਹਦਾ ਭਾਈ ਕੋਈ ਯਕੀਨ ਹੈ ਵੀ ਉਹਨੇ ਕੀ ਬੋਲ ਦੇਣਾ। ਜਿਵੇਂ ਮਹਾਰਾਜ ਕਹਿੰਦੇ ਪੜ੍ਹ ਅੱਖਰ ਇਹੋ ਬੁੱਝੀਐ, ਮੂਰਖੇ ਨਾਲ ਨਾ ਲੁੱਝੀਐ। ਸੋ ਮੂਰਖ ਇਨਸਾਨ ਨਾ ਬਣੀਏ ਆਪਾਂ, ਜਿਹੜੇ ਵਾਹਿਗੁਰੂ ਜੀ ਤੋਂ ਟੁੱਟੇ ਹੋਏ ਆ, ਵਾਹਿਗੁਰੂ ਜੀ ਨੂੰ ਯਾਦ ਨਹੀਂ ਕਰਦੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਲੈ ਅਸੀਂ ਕਿਹੜਾ ਕਦੀ ਕਿਸੇ ਦਾ ਮਾੜਾ ਕੀਤਾ ਹੈ। ਤੇ ਮਹਾਰਾਜ ਕਹਿੰਦੇ ਅਸੰਖ ਚੋਰ ਹਰਾਮ ਖੋਰ। ਚੋਰ ਕਿਹੜੇ ਨੇ ਖਾਲਸਾ ਜੀ? ਚੋਰ ਉਹੀ ਨੇ ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਨਹੀਂ ਜਪਦੇ। ਮਹਾਰਾਜ ਜੀ ਨੇ ਦੱਸਣਾ ਕੀਤਾ ਕਿ ਤਿੰਨ ਪ੍ਰਕਾਰ ਦੇ ਚੋਰ ਹੁੰਦੇ ਆ। ਇੱਕ ਖਾਲਸਾ ਜੀ ਧਨ ਦੇ ਚੋਰ ਹੁੰਦੇ ਆ, ਕਿਸੇ ਦਾ ਧਨ ਚੋਰੀ ਕਰ ਲੈਣਾ, ਕਈ ਕੋਟ ਪਰ ਦਰਬ ਕੋ ਰਹੇ। ਮਹਾਰਾਜ ਬਚਨ ਕਰਦੇ ਕਿ ਦੇਸ ਪ੍ਰਦੇਸ ਧਨ ਚੋਰਾਏ ਆਣ ਮੋਹਿ ਪਾਇਆ, ਇਹ ਵੀ ਬਚਨ ਆਉਂਦੇ। ਫਿਰ ਸਤਿਗੁਰੂ ਮਹਾਰਾਜ ਜੀ ਹੋਰ ਵੀ ਕਈ ਖਾਲਸਾ ਜੀ ਬਚਨ ਕਰਦੇ ਕਿ ਲੈ ਫਾਹੇ ਰਾਤੀ ਤੁਰਹਿ ਪ੍ਰਭ ਜਾਣੈ ਪ੍ਰਾਣੀ, ਤੱਕਹਿ ਨਾਰ ਪਰਾਈਆਂ ਲੁਕ ਅੰਦਰ ਠਾਣੀ, ਇਹ ਵੀ ਚੋਰ ਨੇ। ਸੋ ਸਤਿਗੁਰੂ ਮਹਾਰਾਜ ਜੀ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਂਦੇ ਹਨ ਕਿ ਭਾਈ ਇਹ ਜਿਹੜਾ ਧਨ ਦਾ ਚੋਰ ਹੈ ਉਹ ਵੀ ਚੋਰ ਹੈ, ਉਹ ਵੀ ਚੋਰੀ ਵਿੱਚ ਮੰਨਿਆ ਜਾਂਦਾ, ਕਿਸੇ ਦੇ ਧਨ ਨੂੰ ਚੁਰਾ ਲੈਣਾ। ਇੱਕ ਖਾਲਸਾ ਜੀ ਮਨ ਦੇ ਚੋਰ ਨੇ ਕਿ ਔਗਣ ਕਰ ਲੈਣੇ, ਗਲਤੀ ਕਰ ਲੈਣੀ, ਪਰ ਆਪਣੇ ਮਨ ਵਿੱਚ ਲੁਕਾਈ ਜਾਣੀ। ਜਦੋਂ ਕਿਸੇ ਨੇ ਪੁੱਛਣਾ ਵੀ ਤੂੰ ਇਹ ਗਲਤੀ ਕੀਤੀ ਹੈ, ਤੇ ਕਹਿਣਾ ਨਾ ਨਾ ਮੈਂ ਕਿਉਂ ਗਲਤ ਹਾਂ, ਮੈਂ ਤਾਂ ਕੋਈ ਗਲਤੀ ਕੀਤੀ ਨਹੀਂ, ਮੈਂ ਇਹੋ ਜਿਹੀ ਗਲਤੀ ਕਿੱਦਾਂ ਕਰ ਸਕਦਾ। ਮਹਾਰਾਜ ਕਹਿੰਦੇ ਉਹ ਵੀ ਚੋਰ ਹੈ, ਉਹਦਾ ਫਿਰ ਜਿਹੜਾ ਭੇਦ ਹੈ, ਉਹਦਾ ਜਿਹੜਾ ਪਾਜ ਹੈ, ਉਹ ਧਰਮ ਰਾਜਾ ਉਘਾੜਦਾ, ਉੱਦਾਂ ਨਹੀਂ ਉਘੜਦਾ। ਜਦੋਂ ਉੱਥੇ ਜਾਂਦਾ ਫਿਰ ਉੱਥੇ ਸਾਰੇ ਜਿਹੜੇ ਉਹਦੇ ਗੁਨਾਹ ਜਿਹੜੇ ਲੁਕ ਲੁਕਾ ਕੇ ਰੱਖੇ ਹੁੰਦੇ ਅੰਦਰੋਂ ਬਾਹਰ ਨਿਕਲਦੇ ਆ, ਫਿਰ ਉਸ ਹਿਸਾਬ ਨਾਲ ਖਾਲਸਾ ਜੀ ਉਹਨੂੰ ਜਨਮ ਦਿੰਦੇ ਨੇ। ਸੋ ਇਸ ਕਰਕੇ ਕਦੇ ਵੀ ਮਨ ਅੰਦਰ ਇਹੋ ਜਿਹੀਆਂ ਚੀਜ਼ਾਂ ਨਾ ਲੁਕਾਓ, ਜੇ ਗਲਤੀ ਹੈ ਤੇ ਮੁਆਫੀ ਮੰਗ ਲਓ, ਉਹਦੇ ਨਾਲ ਭਲਾ ਹੋ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਤੀਜੇ ਉਹ ਚੋਰ ਨੇ ਵੱਡੇ ਚੋਰ, ਜਿਨ੍ਹਾਂ ਨੂੰ ਵੱਡੇ ਹਰਾਮਖੋਰ ਚੋਰ ਆਖਿਆ ਜਾਂਦਾ, ਉਹ ਚੋਰ ਖਾਲਸਾ ਜੀ ਉਹ ਨੇ ਜਿਹੜੇ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦੇ। ਨਾਮ ਦੁਰਾਏ ਚੱਲੈ ਸੋ ਚੋਰ, ਮਹਾਰਾਜ ਬਚਨ ਕਰਦੇ ਆ ਕਿ ਭਾਈ ਉਹ ਚੋਰ ਨੇ। ਲੈ ਤੇ ਤਸਕਰ ਜੋ ਨਾਮ ਨਾ ਲੇਵੇ ਵਾਸਹਿ ਕੋਟ ਪਚਾਸਾ, ਮਹਾਰਾਜ ਬਚਨ ਕਰਦੇ। ਸਤਿਗੁਰੂ ਕਹਿੰਦੇ ਹਰਾਮਖੋਰ ਉਹ ਹੁੰਦੇ ਖਾਲਸਾ ਜੀ ਜਿਹੜੇ ਕਿਸੇ ਦਾ ਖਾਈ ਜਾਣਾ, ਧਰਮ ਤੋਂ ਨਖਿੱਧ ਖਾ ਜਾਣਾ, ਜਿੱਦਾਂ ਧਰਮੀ ਵੀ ਅਖਵਾਉਣਾ, ਆਪਣੇ ਆਪ ਨੂੰ ਗਾਤਰਾ ਪਾ ਲੈਣਾ, ਗੁਰਸਿੱਖ ਬਣ ਜਾਣਾ, ਤੇ ਜਾਂ ਹਿੰਦੂ ਹੈ ਤੇ ਚੋਟੀ ਬੋਦੀ ਰੱਖ ਲੈਣੀ, ਮਾਲਾ ਫੜ ਲੈਣੀ ਤੇ ਵੇਦਾਂ ਦੀ ਕਥਾ ਕਰਨੀ, ਜੇ ਮੁਸਲਮਾਨ ਹੈ ਤੇ ਰੋਜੇ ਵੀ ਰੱਖਣੇ, ਸਭ ਕੁਝ ਕਰਨਾ, ਤੇ ਜਦੋਂ ਸਮਾਂ ਆਉਣਾ ਉਸ ਵੇਲੇ ਖਾਲਸਾ ਜੀ ਨਖਿੱਧ ਕਰਮ ਕਰਨੇ। ਉਹ ਹਰਾਮਖੋਰ ਮਹਾਰਾਜ ਜੀਆਂ ਨੇ ਮੰਨੇ ਹਨ ਜਿਹੜੇ ਇਸ ਧਰਮ ਦੇ ਰਾਹ ਤੇ ਚੱਲਦੇ ਨੇ ਪਰ ਗਲਤੀਆਂ ਸਭ ਤੋਂ ਜ਼ਿਆਦਾ ਕਰਦੇ ਨੇ, ਉਹ ਹਰਾਮਖੋਰ ਲੋਕ ਨੇ। ਸਤਿਗੁਰੂ ਮਹਾਰਾਜ ਸਾਨੂੰ ਖਾਲਸਾ ਜੀ ਇਹ ਸੁਮੱਤ ਬਖਸ਼ਦੇ ਹਨ ਕਿ ਭਾਈ ਬਾਣੀ ਪੜ੍ਹੋ, ਨਾਮ ਜਪੋ, ਕਿਉਂਕਿ ਖਾਲਸਾ ਜੀ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਾਡਾ ਸਭ ਕੁਝ ਜਾਣਦੇ ਨੇ। ਜੋ ਪਾਪ ਅਸੀਂ ਮਨ ਅੰਦਰ ਕਰਦੇ ਹਾਂ, ਗਲਤੀਆਂ ਮਨ ਅੰਦਰ ਕਰਦੇ ਹਾਂ, ਉਹ ਸਾਰਾ ਕੁਝ ਹੀ ਮਹਾਰਾਜ ਜਾਣਦੇ। ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਧਾਨ ਸਭ ਜਬ ਪੁੱਛੈ ਧਰਮ ਰਾਏ। ਕਹਿੰਦੇ ਸਾਰਾ ਕੁਝ ਪ੍ਰਗਟ ਹੋ ਜਾਵੇਗਾ ਜਦੋਂ ਧਰਮ ਰਾਜੇ ਦੀ ਕਚਹਿਰੀ ਵਿੱਚ ਜਾਵਾਂਗੇ। ਜਿਹੜੇ ਲੁਕਾਏ ਹੋਏ ਪਾਪ, ਕਿਸੇ ਨੂੰ ਵੇਖਿਆ ਮਾੜਾ, ਤੱਕਿਆ ਮਾੜਾ, ਖਾਧਾ ਮਾੜਾ, ਖਾਲਸਾ ਜੀ ਕੀਤਾ, ਕਿਸੇ ਨਾਲ ਈਰਖਾ ਦਵੈਸ਼ ਕੀਤੀ, ਸਾਰਾ ਕੁਝ ਮਨ ਅੰਦਰ ਹੈ ਨਾ, ਆਪਣੇ ਮਨ ਦਾ ਸਾਨੂੰ ਕਿਸੇ ਨੂੰ ਭੇਦ ਨਹੀਂ ਹੈ। ਸੋ ਮਹਾਰਾਜ ਕਹਿੰਦੇ ਜਦੋਂ ਧਰਮ ਰਾਜਾ ਉੱਥੇ ਫਿਰ ਮਨ ਦੇ ਪਾਜ ਉਘੇੜਦਾ ਹੈ, ਉਸ ਵੇਲੇ ਸਾਨੂੰ ਉਸ ਪ੍ਰਕਾਰ ਦਾ ਜਨਮ ਦਿੱਤਾ ਜਾਂਦਾ, ਕੁੱਤੇ ਬਿੱਲੇ ਬਣਾਇਆ ਜਾਂਦਾ। ਸੋ ਭਾਈ ਨਾਮ ਜਪੀਏ, ਸਤਿਗੁਰੂ ਦੇ ਨਾਮ ਵਿੱਚ ਹੀ ਸਾਰੀਆਂ ਬਰਕਤਾਂ ਹਨ। ਬਿਨਾਂ ਨਾਮ ਤੋਂ ਖਾਲਸਾ ਜੀ ਕੋਈ ਵੀ ਜਿਹੜਾ ਹੈ ਉਹ ਸੁੱਖ ਨਹੀਂ ਪਾ ਸਕਦਾ। ਸੁੱਖ ਨਹੀਂ ਹੈ ਨਾਮ ਤੋਂ ਬਿਨਾਂ, ਕਦੇ ਵੀ ਪ੍ਰਾਪਤੀ ਨਹੀਂ ਹੋ ਸਕਦੀ। ਸਤਿਗੁਰੂ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਜੀ ਚਰਨਾਂ ਕਮਲਾਂ ਦਾ ਓਟ ਆਸਰਾ ਬਖਸ਼ਣ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਇਹ ਹੱਡ ਬੀਤੀ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ, ਤੇ ਮਹਾਰਾਜ ਦੀ ਕਿਰਪਾ ਸਦਕਾ ਦਾਸ ਕੋਲੇ ਹੀ ਇਹ ਖਾਲਸਾ ਜੀ ਜਿਹੜੀ ਉਹਨਾਂ ਦੀ ਸੇਵਾ ਸੀ ਉਹ ਦਾਸ ਕੋਲੇ ਹੀ ਆਈ ਸੀ। ਭੈਣ ਹੁਣਾਂ ਨੇ ਕਿਤੇ YouTube ਦੇ ਉੱਤੇ ਖਾਲਸਾ ਜੀ ਦਾਸ ਦੀ ਵੀਡੀਓ ਸੁਣੀ ਤੇ ਉਹਨਾਂ ਨੇ ਆਪਣਾ ਨੰਬਰ ਹੁੰਦਾ ਹੈ ਉੱਥੇ, ਉਹਨਾਂ ਨੇ WhatsApp ਤੇ ਮੈਸੇਜ ਕੀਤਾ ਕਿ ਵੀਰ ਜੀ ਪਿਛਲੇ ਡੇਢ ਸਾਲ ਹੋ ਗਿਆ ਸਾਨੂੰ ਫਾਈਲ ਲਾਈ ਹੋਈ ਨੂੰ, ਵੀ ਸਾਡੀ ਪੀ ਆਰ ਨਹੀਂ ਇੱਥੇ ਆ ਰਹੀ।
ਅਸੀਂ ਦੋਵਾਂ ਜੀਆਂ ਦੇ ਇੱਥੇ ਅਪਲਾਈ ਕੀਤਾ ਹੋਇਆ, ਬਹੁਤ ਸਾਡੇ ਪੈਸੇ ਪਹਿਲਾਂ ਵੀ ਖਰਾਬ ਹੋ ਗਏ ਤੇ ਪਰ ਸਾਡੀ ਪੀ ਆਰ ਨਹੀਂ ਆਉਂਦੀ ਤੇ ਮੈਂ ਇੱਥੇ ਚੁਪਹਿਰੇ ਵੀ ਕੱਟਦੀ ਹਾਂ। ਇਹ ਉਹਨਾਂ ਨੇ ਮੈਨੂੰ ਦੱਸਣਾ ਕੀਤਾ ਸੀ ਕਿ ਪਿਛਲੇ ਛੇ ਮਹੀਨੇ ਤੋਂ ਮੈਂ ਚੁਪਹਿਰੇ ਕੱਟ ਰਹੀ ਹਾਂ, ਪਰ ਕੋਈ ਕਿਰਪਾ ਨਹੀਂ ਹੋ ਰਹੀ, ਕੋਈ ਮਹਾਰਾਜ ਦੀ ਖੇਡ ਨਹੀਂ ਵਰਤੀ, ਕੋਈ ਪੀ ਆਰ ਮੇਰੀ ਆਈ ਨਹੀਂ ਮੈਂ ਜਿਹਦੇ ਵਾਸਤੇ ਕੱਟਦੀ ਸਾਂ। ਤੇ ਮੈਂ ਉਹਨਾਂ ਨੂੰ ਪੁੱਛਣਾ ਕੀਤਾ ਸੀ ਵੀ ਤੁਸੀਂ ਛੇ ਮਹੀਨੇ ਤੋਂ ਬਾਣੀ ਪੜ੍ਹ ਰਹੇ ਹੋ, ਚਲੋ ਪੀ ਆਰ ਨੂੰ ਛੱਡੋ, ਕੋਈ ਹੋਰ ਭਲਾ ਨਹੀਂ ਮਹਾਰਾਜ ਦੀ ਬਾਣੀ ਨੇ ਕੀਤਾ। ਤੇ ਜਦੋਂ ਖਾਲਸਾ ਜੀ ਪੁੱਛਿਆ ਤੇ ਫਿਰ ਪਤਾ ਲੱਗਦਾ, ਉਵੇਂ ਨਹੀਂ ਦੱਸਦੇ ਲੋਕ, ਪਰ ਦੱਸ ਦੇਣਾ ਚਾਹੀਦਾ ਕਿ ਜੇ ਇੱਕ ਚੀਜ਼ ਪ੍ਰਾਪਤ ਨਹੀਂ ਹੋਈ, ਹੋਰ ਬੜਾ ਕੁਝ ਪ੍ਰਾਪਤ ਹੁੰਦਾ ਖਾਲਸਾ ਜੀ ਜ਼ਿੰਦਗੀ ਵਿੱਚ। ਕਦੇ ਆਸੇ-ਪਾਸੇ ਨਜ਼ਰ ਮਾਰਿਆ ਕਰੋ। ਉਹ ਭੈਣ ਨੇ ਦੱਸਿਆ ਵੀ ਮੇਰਾ ਘਰ ਵਾਲਾ ਦਾਰੂ ਬਹੁਤ ਪੀਂਦਾ ਸੀ ਤੇ ਛੇ ਮਹੀਨੇ ਹੋ ਗਏ ਮੈਨੂੰ ਚੁਪਹਿਰਿਆਂ ਦੀ ਸੇਵਾ ਨਿਭਾਉਂਦਿਆਂ, ਤੇ ਮਹਾਰਾਜ ਦੀ ਕਿਰਪਾ ਸਦਕਾ ਤਿੰਨ ਚਾਰ ਮਹੀਨੇ ਤੋਂ ਉਹਨੇ ਦਾਰੂ ਨਹੀਂ ਪੀਤੀ, ਛੱਡ ਗਿਆ ਦਾਰੂ। ਸਤਿਗੁਰਾਂ ਦੀ ਕਿਰਪਾ ਨਾਲ ਉਹ ਛੱਡ ਗਿਆ ਤੇ ਹੌਲੀ ਹੌਲੀ ਵਾਹਿਗੁਰੂ ਦਾ ਸਿਮਰਨ ਕਰਦਾ ਰਹਿੰਦਾ। ਮੈਂ ਉਹ ਜਿਹੜਾ ਕਾਊਂਟਿੰਗ ਕਰਨ ਵਾਲਾ ਖਾਲਸਾ ਜੀ ਉਹ ਮਸ਼ੀਨ ਹੁੰਦੀ, ਕਹਿੰਦੇ ਮੈਂ ਉਹ ਦਿੱਤੀ ਹੋਈ ਉਹਨੂੰ, ਤੇ ਉਹ ਕਰਦਾ ਰਹਿੰਦਾ ਰਾਤ ਨੂੰ ਆ ਕੇ। ਮਹੱਤ ਮੈਂ ਕਿਹਾ ਤੁਸੀਂ ਕਹਿੰਦੇ ਹੋ ਕੁਝ ਪ੍ਰਾਪਤੀ ਨਹੀਂ ਹੋਈ, ਮਹਾਰਾਜ ਨੇ ਕਿਰਪਾ ਕਰਕੇ ਤੁਹਾਡੇ ਜੀਵਨ ਸਾਥੀ ਦੀ ਨਸ਼ਾ ਜਿਹੜਾ ਉਹ ਦਾਰੂ ਪੀਂਦਾ ਸੀ ਉਹ ਛੁਡਾ ਦਿੱਤਾ। ਕਹਿੰਦੀ ਵੀਰ ਜੀ ਇਹ ਤਾਂ ਮੇਰੇ ਧਿਆਨ ਵਿੱਚ ਹੀ ਨਹੀਂ ਸੀ। ਤੇ ਜਦੋਂ ਬ- ਗੱਲਬਾਤ ਹੋਈ ਫਿਰ ਉਹਨਾਂ ਨੇ ਕਿਹਾ ਵੀ ਮੈਂ ਕੀ ਕਰਾਂ, ਤੇ ਦਾਸ ਨੇ ਉਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਕਮਲਾਂ ਦਾ ਧਿਆਨ ਧਰੋ, ਚੁਪਹਿਰੇ ਸਾਹਿਬ ਦੀ ਸੇਵਾ ਨਿਭਾਉਂਦੇ ਰਹੋ। ਇਹ ਬਾਣੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ, ਗੁਰੂ ਅਰਜਨ ਦੇਵ ਜੀ ਮਹਾਰਾਜ, ਕਲਗੀਧਰ ਸਵਾਮੀ ਜੀ ਦੀ ਹੈ ਜਿਹੜੀ ਆਪਾਂ ਜਪਦੇ ਹਾਂ ਚੁਪਹਿਰੇ ਵਿੱਚ। ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਸਤਿਗੁਰਾਂ ਦਾ ਸਰੂਪ ਹੈ। ਸੋ ਸਤਿਗੁਰਾਂ ਦਾ ਸਰੂਪ ਜਾਣ ਕੇ ਜਪੋ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਚਲੋ ਮਹਾਰਾਜ ਦੀ ਕਿਰਪਾ ਸਦਕਾ ਦਾਸ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਥੋੜ੍ਹੀ ਜਿਹੀ ਮਾਇਆ ਦਾਸ ਨੂੰ ਭੇਜ ਦਿਓ ਤੇ ਮੈਂ ਤੁਹਾਡੀ ਜਿਹੜੀ ਸ਼ਹੀਦੀ ਦੇਗ ਦੋਵਾਂ ਸਥਾਨਾਂ ਤੇ ਕਰਵਾ ਦੇਵਾਂਗਾ। ਉਹਨਾਂ ਨੇ ਮੈਨੂੰ ਵੱਧ ਪੈਸੇ ਭੇਜੇ ਕਿ ਵੀਰ ਜੀ ਤੁਸੀਂ ਨਾ ਹਰ ਹਫ਼ਤੇ ਕਰਾ ਦਿਆ ਕਰਿਓ। ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਵਿੱਚ, ਬਾਬਾ ਨੋਧ ਸਿੰਘ ਸਾਹਿਬ ਦੇ ਚਰਨਾਂ ਵਿੱਚ ਦਾਸ ਨੇ ਉਹਨਾਂ ਦੀ ਜਿਹੜੀ ਅਰਜ਼ ਸੀ ਉਹ ਲਿਖ ਕੇ ਤੇ ਰਸਤ ਦੇ ਕੇ ਉੱਥੇ ਅਰਦਾਸ ਕਰਵਾ ਦਿੱਤੀ ਮਹਾਰਾਜ ਦੀ ਕਿਰਪਾ ਨਾਲ। ਤੇ ਦੇਖੋ ਮਹਾਰਾਜ ਦੀ ਕਿੱਡੀ ਵੱਡੀ ਕਿਰਪਾ ਹੁੰਦੀ ਹੈ ਖਾਲਸਾ ਜੀ, ਜਦੋਂ ਨਾ ਉਹਨਾਂ ਨੇ ਕਿਹਾ ਮੈਨੂੰ ਹਰ ਹਫ਼ਤੇ ਕਰਾ ਲਿਆ ਕਰੋ, ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੰਨਾ ਕੁ ਚਾਹੁੰਦੇ ਹੋ, ਕਿੰਨੇ ਕੁ ਹਫ਼ਤੇ ਕਰਾਉਣੀ ਹੈ ਅਰਦਾਸ? ਤੇ ਉਹ ਕਹਿੰਦੇ ਵੀ ਤੁਸੀਂ ਕਰਾਈ ਜਾਓ ਜਿੰਨਾ ਚਿਰ ਸਾਡੀ ਸ਼ਹੀਦੀ, ਜਿੱਦਾਂ ਤਾਂ ਸਾਡੀ ਪੀ ਆਰ ਨਹੀਂ ਆਉਂਦੀ ਉਨਾ ਚਿਰ ਸ਼ਹੀਦੀ ਦੇਗ ਕਰਾਈ ਜਾਓ। ਸੋ ਮਹਾਰਾਜ ਦੀ ਕਿਰਪਾ ਸਦਕਾ ਦਾਸ ਨਾ ਪਹਿਲੀ ਵਾਰ ਕਰਵਾਉਣ ਗਿਆ ਤੇ ਮਹਾਰਾਜ ਦੀ ਕਿਰਪਾ ਸਦਕਾ ਜਦੋਂ ਨਾ ਸ਼ਹੀਦੀ ਦੇਗਾਂ ਉੱਥੇ ਦਿੱਤੀਆਂ, ਮੈਂ ਤਾਂ ਉੱਥੇ ਫ- ਫੌਜ ਸੀ, ਨਿਹੰਗ ਸਿੰਘ ਸੀ ਕੋਈ ਕੁਦਰਤੀ, ਪਹਿਲਾਂ ਤਾਂ ਮੈਂ ਕਦੇ ਨਹੀਂ ਵੇਖੇ ਉਹ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨ 'ਤੇ, ਕਿਉਂਕਿ ਦਾਸ ਜਾਂਦਾ ਰਹਿੰਦਾ। ਤੇ ਉਹ ਜਦੋਂ ਸਾਨੂੰ ਟੱਕਰੇ ਤੇ ਦਾਸ ਨੇ ਉਹਨਾਂ ਨੂੰ ਫਤਿਹ ਬੁਲਾਈ ਤੇ ਗੋਡੀ ਹੱਥ ਲਾਇਆ ਤੇ ਮੈਨੂੰ ਕਹਿਣ ਲੱਗੇ ਵੀ ਹੋਰ ਫੌਜੋਂ ਚੜ੍ਹਦੀ ਕਲਾ। ਤੇ ਆਪਾਂ ਹੱਥ ਜੋੜ ਕੇ ਬੇਨਤੀ ਕੀਤੀ ਵੀ ਹਾਂਜੀ ਮਹਾਂਕਾਲ ਜੀ, ਬੜੀ ਮਹਾਰਾਜ ਦੀ ਕਿਰਪਾ, ਆਪ ਜੀ ਦੀ ਕਿਰਪਾ ਹੈ। ਤੇ ਕਹਿਣ ਲੱਗੇ ਕੀ ਹੈ ਬੋਰਿਆਂ ਦੇ ਵਿੱਚ? ਤੇ ਮੈਂ ਉਹਨਾਂ ਨੂੰ ਬੇਨਤੀ ਕੀਤਾ ਵੀ ਮਹਾਰਾਜ ਇਹ ਸੰਗਤ ਦੀਆਂ ਸ਼ਹੀਦੀ ਦੇਗਾਂ ਨੇ। ਤੇ ਅੱਛਾ ਰਸਤਾਂ ਨੇ? ਮੈਂ ਕਿਹਾ ਹਾਂਜੀ ਰਸਤਾਂ ਨੇ। ਤੇ ਇਹ ਤੁਸੀਂ ਇੰਨੀਆਂ ਰਸਤਾਂ ਲੈ ਕੇ ਆਏ ਹੋ? ਮੈਂ ਕਿਹਾ ਵੀ ਮਹਾਰਾਜ ਦੀ ਕਿਰਪਾ ਸਦਕਾ ਵੀ ਸ਼ਹੀਦਾਂ ਨੇ ਸੇਵਾ ਲਾਈ ਹੋਈ ਆ, ਵੀ ਆਪਣੇ ਨਾਲ ਸੰਗਤ ਚੈਨਲ ਕਰਕੇ ਕਾਫੀ ਜੁੜੀ ਹੋਣ ਕਰਕੇ ਉਹਨਾਂ ਦੀ ਸੇਵਾ ਦਾਸ ਕਰਦਾ। ਤੇ ਉਹ ਕਹਿਣ ਲੱਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਹੜੇ ਭਾਈ ਭਲੇ ਪੁਰਸ਼ ਕਰਾਉਂਦੇ ਨੇ ਦੇਗਾਂ ਤੇ ਜਿਹੜਾ ਭਾਈ ਤੂੰ ਲੈ ਕੇ ਆਉਣਾ ਦੇਗਾਂ, ਮਹਾਰਾਜ ਤੁਹਾਡਾ ਭਲਾ ਕਰੇ। ਤੇ ਫਿਰ ਉਹਨਾਂ ਨੇ ਨਾ ਕੁਦਰਤੀ ਆਪਣੇ ਹੱਥ ਮਾਲਾ ਫੜੀ ਹੋਈ ਸੀ, ਹੱਥ ਜੋੜ ਕੇ ਕਹਿੰਦੇ ਜਿਨ੍ਹਾਂ ਦੀਆਂ ਆਈਆਂ ਮਹਾਰਾਜ ਪੂਰੀਆਂ ਕਰਨ। ਸੋ ਦਾਸ ਨੇ ਪਹਿਲੀ ਵਾਰ ਉਹ ਕਰਵਾਈਆਂ ਤੇ ਦੂਸਰੀ ਅਜੇ ਉਹਨਾਂ ਦੀ ਖਾਲਸਾ ਜੀ ਸ਼ਹੀਦੀ ਦੇਗ ਦਾਸ ਨੇ ਕਰਾਉਣ ਜਾਣਾ ਸੀਗਾ। ਐਤਵਾਰ ਤੇ ਬਹੁਤ ਸੰਗਤ ਹੁੰਦੀ ਆ ਉੱਥੇ, ਤੇ ਮੈਂ ਸੋਚਿਆ ਸੀ ਵੀ ਸੋਮਵਾਰ ਜਾਵਾਂਗਾ। ਤੇ ਖਾਲਸਾ ਜੀ ਸੋਮਵਾਰ ਮੈਂ ਤਿਆਰੀ ਕੀਤੀ ਸੀ ਜਾਣ ਦੀ, ਤੇ ਐਤਵਾਰ ਰਾਤ ਨੂੰ ਮੈਨੂੰ ਉਹ ਭੈਣ ਹੁਣਾਂ ਦਾ ਫੋਨ ਆ ਜਾਂਦਾ ਕਿ ਵੀਰ ਜੀ ਸਾਡੀ ਜਿਹੜੀ ਪੀ ਆਰ ਹੈ ਉਹ ਆ ਗਈ ਹੈ, ਵੀ ਸਾਨੂੰ ਮੇਲ ਆ ਗਈ ਹੈ ਦੋਵਾਂ ਜੀਆਂ ਨੂੰ। ਤੇ ਸਾਡੇ ਤੇ ਬੜੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ। ਖਾਲਸਾ ਜੀ ਇੱਕੋ ਵਾਰ ਹੀ ਸ਼ਹੀਦੀ ਦੇਗ, ਇੱਕ ਹਫ਼ਤੇ ਸ਼ਹੀਦੀ ਦੇਗ ਉਹਨਾਂ ਦੀ ਕਰਾਈ ਸੀ। ਤੇ ਵੇਖੋ ਮਹਾਰਾਜ ਦੀ ਖੇਡ ਨਾਲੋਂ ਫੌਜ ਵੀ ਮਿਲ ਗਈ ਉੱਥੇ, ਉਹਨਾਂ ਨੇ ਬਚਨ ਵੀ ਕਰ ਦਿੱਤੇ। ਉਹ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਉਹ ਮੋਰਚਾ ਫਤਿਹ ਹੋ ਗਿਆ ਤੇ ਉਹ ਸਤਿਗੁਰਾਂ ਦੀ ਕਿਰਪਾ ਨਾਲ ਉਹਨਾਂ ਦੀ ਪੀ ਆਰ ਆ ਗਈ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਇੱਦਾਂ ਕਰੋ, ਜਿੰਨੇ ਪੈਸੇ ਤੁਹਾਨੂੰ ਭੇਜੇ ਸੀ ਤੁਸੀਂ ਉਹ ਸਾਰੀ ਦੀ ਰਸਤ ਲੈ ਲਿਓ। ਉਹਨਾਂ ਨੇ ਮੈਨੂੰ ਖਾਲਸਾ ਜੀ ਬਾਰਾਂ ਹਜ਼ਾਰ ਰੁਪਈਆ ਭੇਜਿਆ ਸੀ। ਫਿਰ ਜਿਹੜੇ ਪਿੱਛੇ ਬਚੇ ਸੀ ਪੈਸੇ ਉਹਦੀ ਆਪਾਂ ਰਸਤ ਲੈ ਲਈ, ਥੋੜ੍ਹੇ ਜਿਹੇ ਚਣੇ ਲੈ ਕੇ ਘੋੜਿਆਂ ਨੂੰ ਸੇਵਾ ਕਰ ਦਿੱਤੀ ਤੇ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਦਾ ਮੋਰਚਾ ਫਤਿਹ ਹੋ ਗਿਆ। ਸੋ ਸਤਿਗੁਰਾਂ ਦੀ ਐਸੀ ਮਿਹਰ ਹੋਈ, ਐਸੀ ਸਤਿਗੁਰਾਂ ਦੀ ਦਇਆ ਹੋਈ। ਫਿਰ ਖਾਲਸਾ ਜੀ ਉਸੇ ਭੈਣ ਨੇ ਕਿਹਾ ਕਿ ਮੇਰਾ ਵੀਰ ਹੈ ਇੱਥੇ ਆਸਟ੍ਰੇਲੀਆ ਦੇ ਵਿੱਚ, ਉਹਨੂੰ ਕੰਮ ਨਹੀਂ ਮਿਲਦਾ, ਤੇ ਜੇ ਭਾਈ ਸਾਹਿਬ ਜੀ ਤੁਸੀਂ ਉਹਨਾਂ ਉਹਦੀ ਵੀ ਦੇਗ ਕਰਾ ਦਿਓ। ਤੇ ਮੈਂ ਕਿਹਾ ਮੈਂ ਕੋਈ ਨਹੀਂ ਕਰਵਾ ਦੇਵਾਂਗਾ, ਮਹਾਰਾਜ ਕਿਰਪਾ ਕਰਨਗੇ। ਤੇ ਖਾਲਸਾ ਜੀ ਉਹ ਉਸ ਵੀਰ ਦੇ ਵੀ ਮੇਰੇ ਨਾਲ ਗੱਲ ਕੀਤੀ ਤੇ ਉਹਨੇ ਮੈਨੂੰ ਮਾਇਆ ਭੇਜੀ ਵੀ ਸ਼ਹੀਦੀ ਦੇਗ ਕਰਾ ਦਿਓ। ਸਤਿਗੁਰਾਂ ਦੇ ਚਰਨਾਂ ਵਿੱਚ ਇੱਕੋ ਵਾਰ ਸ਼ਹੀਦੀ ਦੇਗ ਕਰਾਈ ਤੇ ਉਹ ਖਾਲਸਾ ਜੀ ਪਿਛਲੇ ਢਾਈਆਂ ਮਹੀਨਿਆਂ ਤੋਂ ਵਿਹਲਾ ਬੈਠਾ ਸੀ, ਕੰਮ ਨਹੀਂ ਸੀ ਉਹਨੂੰ ਮਿਲ ਰਿਹਾ। ਤੇ ਮਹਾਰਾਜ ਦੀ ਕਿਰਪਾ ਨਾਲ ਪਹਿਲੀ ਵਾਰੀ ਸ਼ਹੀਦੀ ਦੇਗ ਕਰਾਈ ਤੇ ਸਤਿਗੁਰਾਂ ਦੀ ਮਿਹਰ ਹੋ ਗਈ, ਸਤਿਗੁਰਾਂ ਦੀ ਰਹਿਮਤ ਹੋ ਗਈ ਤੇ ਖਾਲਸਾ ਜੀ ਉਹਨੂੰ ਕੰਮ ਮਿਲ ਗਿਆ। ਉਹ ਵੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਦਾਸ ਨੇ ਉਹਨਾਂ ਦੀ ਲਿਖਦਾ ਸੀ ਵੀ ਫਲਾਣਾ ਸਿੰਘ ਹੈ ਮਹਾਰਾਜ ਜੀ, ਵੀ ਇਹਨੂੰ ਆਸਟ੍ਰੇਲੀਆ ਵਿੱਚ ਹੈ ਤੇ ਇਹਨੂੰ ਕੰਮ ਮਹਾਰਾਜ ਪਿਛਲੇ ਸਮੇਂ ਤੋਂ ਨਹੀਂ ਮਿਲ ਰਿਹਾ, ਕਿਰਪਾ ਕਰੋ ਵੀ ਇਹਨੂੰ ਕੋਈ ਕੰਮ ਕਾਜ ਮਿਲ ਜਾਵੇ। ਤੇ ਮੈਂ ਉਹਦੇ ਵਿੱਚ ਖਾਲਸਾ ਜੀ ਆਪਣੇ ਆਪ ਹੀ ਲਿਖਿਆ ਗਿਆ ਵੀ ਫਿਰ ਸਿੰਘ ਸੇਵਾ ਕਰਿਆ ਕਰੇਗਾ ਦਸਵੰਧ ਦੀ, ਵੀ ਆਪਾਂ ਗਰੀਬ ਗੁਰਬਿਆਂ ਪਰਿਵਾਰਾਂ ਦੀ ਸੇਵਾ ਕਰਦੇ ਹਾਂ, ਉਹਦੇ ਵਿੱਚ ਵਰਤ ਲਿਆ ਕਰਾਂਗੇ ਮਾਇਆ। ਉਹ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਆ ਪਿਛਲੇ ਮਹੀਨੇ ਉਹ ਵੀਰ ਨੂੰ ਕੰਮ ਜਿਹੜੀ ਸਤਿਗੁਰਾਂ ਦੀ ਕਿਰਪਾ ਵਰਤੀ, ਉਹਨੂੰ ਕੰਮ ਵੀ ਮਿਲ ਗਿਆ। ਇਹ ਕੋਈ ਪੁਰਾਣੀ ਹੱਡ ਬੀਤੀ ਨਹੀਂ ਆ, ਪਿਛਲੇ ਮਹੀਨੇ ਦੀ ਹੱਡ ਬੀਤੀ ਆ। ਸੋ ਮਹਾਰਾਜ ਦੀ ਕਿਰਪਾ ਸਦਕਾ ਉਹ ਵੀਰ ਨੂੰ ਕੰਮ ਵੀ ਮਿਲ ਗਿਆ। ਤੇ ਹੁਣ ਖਾਲਸਾ ਜੀ ਉਹਨੇ ਪਰਸੋਂ ਕਿ ਚੌਥ ਦੀ ਗੱਲ ਹੈ, ਮੈਨੂੰ ਪੰਜ ਹਜ਼ਾਰ ਰੁਪਈਆ ਭੇਜਿਆ ਸੀ ਵੀ ਤੁਸੀਂ ਸੋਨੇ ਦੀ ਸੇਵਾ ਵਿੱਚ ਵਰਤ ਲਿਓ।
ਸੋ ਸਤਿਗੁਰਾਂ ਦੀ ਰਹਿਮਤ ਹੋਈ, ਮਹਾਰਾਜ ਦੀ ਕਿਰਪਾ ਵਰਤੀ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਖਾਲਸਾ ਜੀ ਉਹ ਦੋਵੇਂ ਭੈਣ ਭਰਾਵਾਂ ਦਾ ਤੇ ਉਹਦੇ ਘਰ ਵਾਲੇ ਦਾ, ਤਿੰਨਾਂ ਦਾ ਹੀ ਕਾਰਜ ਬਾਬਾ ਦੀਪ ਸਿੰਘ ਸਾਹਿਬ ਨੇ ਫਤਿਹ ਕੀਤਾ। ਐਡੀ ਕਿਰਪਾ ਹੈ ਖਾਲਸਾ ਜੀ ਸ਼ਹੀਦੀ ਦੇਗਾਂ ਅੰਦਰ। ਨਹੀਂ ਮੰਨਦਾ ਸੰਸਾਰ ਤੇ ਨਾ ਮੰਨੇ, ਪਰ ਸ਼ਹੀਦ ਸਿੰਘ ਭਾਈ ਮੰਨ ਜਾਂਦੇ ਨੇ ਸ਼ਹੀਦੀ ਦੇਗਾਂ ਕਰਾਉਣ ਦੇ ਨਾਲ। ਹੋਰ ਕੀ ਚਾਹੀਦਾ? ਸੰਸਾਰ ਨੂੰ ਮਨਾ ਕੇ ਕੀ ਲੈਣਾ, ਕੋਈ ਮੰਨੇ ਚਾਹੇ ਨਾ ਮੰਨੇ। ਮਹਾਰਾਜ ਤੇ ਕਹਿੰਦੇ ਨੇ ਅਸੰਖ ਮੂਰਖ ਅੰਧ ਘੋਰ, ਸਤਿਗੁਰਾਂ ਦੀ ਗੱਲ ਨਹੀਂ ਸੁਣਨੀ, ਸਤਿਗੁਰਾਂ ਦੀ ਗੱਲ ਤੇ ਕਿੰਤੂ ਪਰੰਤੂ ਕਰੀ ਜਾਣਾ, ਗੁਰੂ ਘਰ ਦੀ ਸ਼ਰਧਾ ਤੇ ਕਿੰਤੂ ਪਰੰਤੂ ਕਰੀ ਜਾਣਾ, ਉਹ ਖਾਲਸਾ ਜੀ ਵੱਡੇ ਵੱਡੇ ਮੂਰਖ ਹਨ। ਜਿਵੇਂ ਦਾਸ ਬੇਨਤੀ ਕਰਨ ਲੱਗਾ ਕਿ ਜਿਹੜਾ ਚੇਤ ਮਹੀਨਾ ਹੈ, ਇਹ ਖਾਲਸਾ ਜੀ ਖਾਲਸੇ ਦਾ ਪਹਿਲਾ ਮਹੀਨਾ ਹੈ। ਜਿੱਦਾਂ ਆਪਾਂ ਜਨਵਰੀ ਮਹੀਨਾ ਈਸਾਈਆਂ ਦਾ ਮਨਾਉਂਦੇ ਆ ਨਾ, ਇਹ ਆਪਣਾ ਨਵਾਂ ਸਾਲ ਸੀ, ਚੇਤ ਤੋਂ ਆਪਣਾ ਨਵਾਂ ਸਾਲ ਚੜ੍ਹਦਾ। ਸੋ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਜਿਹੜੀ ਚੇਤ ਵਿੱਚ ਮੱਸਿਆ ਆਉਂਦੀ ਆ ਨਾ, ਤੇ ਅੱਜ ਤੇ ਖਾਲਸਾ ਜੀ ਸਾਡੇ ਪ੍ਰਚਾਰਕ ਕਹਿੰਦੇ ਮੱਸਿਆ ਵੀ ਸਾਡੀ ਨਹੀਂ, ਸੰਗਰਾਂਦ ਵੀ ਸਾਡੀ ਨਹੀਂ, ਪੁੰਨਿਆ ਵੀ ਸਾਡੀ ਨਹੀਂ, ਤੇ ਫਿਰ ਉਹ ਇਹ ਕਿਉਂ ਨਹੀਂ ਕਹਿੰਦੇ ਧਰਤੀ ਵੀ ਸਾਡੀ ਨਹੀਂ, ਛੱਡੀਏ ਇਹਨੂੰ, ਸੂਰਜ ਵੀ ਸਾਡਾ ਨਹੀਂ, ਇਹਦੇ ਕੋਲ ਅਸੀਂ ਲਾਈਟ ਨਹੀਂ ਲੈਣੀ, ਹਵਾ ਵੀ ਨਹੀਂ ਸਾਡੀ ਖਾਲਸਾ ਜੀ, ਇਹਦੇ ਪੁਰਾਣੀ ਵਗੀ ਆ ਰਹੀ ਹੈ। ਜੇ ਪੁਰਾਣੀਆਂ ਚੀਜ਼ਾਂ ਨੂੰ ਛੱਡ ਦੇਵਾਂਗੇ ਤੇ ਖਾਲਸਾ ਜੀ ਫਿਰ ਭਲਾ ਨਹੀਂ ਹੋਵੇਗਾ। ਕਲਗੀਧਰ ਸੁਆਮੀ ਮਹਾਰਾਜ ਨੇ ਛਡਾਇਆ ਕੁਛ ਨਹੀਂ ਹੈ, ਸੁਧਾਰਿਆ ਹੈ। ਸਿੱਖ ਨੇ ਸੁਧਾਰ ਕੇ ਸੁਧਰ ਕੇ ਚੱਲਣਾ, ਛੱਡਣਾ ਖਾਲਸਾ ਜੀ ਕੁਛ ਨਹੀਂ ਹੈ। ਕਈ ਚੀਜ਼ਾਂ ਹੁਣ ਵੇਖੋ ਆਪਾਂ ਵਿਤਕਰਾ ਨਹੀਂ ਕਰਨਾ, ਨਾ ਸ਼ਿਵਜੀ ਭਗਵਾਨ ਦੇ ਨਾਲ, ਨਾ ਵਿਸ਼ਨੂੰ ਭਗਵਾਨ ਦੇ ਨਾਲ, ਨਾ ਖਾਲਸਾ ਜੀ ਆਪਾਂ ਸ਼ਿਵਜੀ ਭਗਵਾਨ ਨਾਲ, ਨਾ ਬ੍ਰਹਮਾ ਜੀ ਨਾਲ, ਨਾ ਇੰਦਰ ਨਾਲ ਵਿਤਕਰਾ ਨਹੀਂ ਕਰਨਾ। ਸਾਡੇ ਤੋਂ ਤੇ ਵੱਡੇ ਨੇ ਨਾ, ਆਪਾਂ ਉਹਨਾਂ ਦਾ ਅਦਬ ਸਤਿਕਾਰ ਕਾਇਮ ਰੱਖਣਾ। ਹਾਂ, ਸਾਨੂੰ ਸਤਿਗੁਰਾਂ ਨੇ ਨਾਮ ਜਪਣ ਵਾਸਤੇ ਕਿਹਾ ਤੇ ਨਾਮ ਦੀ ਮਹਿਮਾ ਗਾਉਣੀ ਹੈ, ਨਾਮ ਤੋਂ ਬਿਨਾਂ ਹੋਰ ਅਸੀਂ ਕਿਸੇ ਨੂੰ ਨਹੀਂ ਜਾਣਦੇ। ਕਿਉਂਕਿ ਕਲਗੀਧਰ ਮਹਾਰਾਜ ਕਹਿੰਦੇ ਮੈਂ ਨਾ ਗਣੇਸ਼ੈ ਪ੍ਰਥਮ ਮਨਾਊ, ਕਿਸ਼ਨ ਬਿਸ਼ਨ ਕਬਹੂ ਨਹਿ ਧਿਆਊ। ਮਹਾਰਾਜ ਕਹਿੰਦੇ ਮੈਂ ਨਹੀਂ ਗਣੇਸ਼ ਮਨਾਉਂਦਾ। ਸਾਰਾ ਸੰਸਾਰ ਕੰਮ ਕਰਨ ਤੋਂ ਪਹਿਲਾਂ ਗਣੇਸ਼ ਦੀ ਪੂਜਾ ਕਰਦਾ ਹੈ, ਪਰ ਕਲਗੀਧਰ ਮਹਾਰਾਜ ਕਹਿੰਦੇ ਅਸੀਂ ਅਕਾਲ ਪੁਰਖ ਦੀ ਪੂਜਾ ਕਰਦੇ ਹਾਂ, ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦੇ ਹਾਂ, ਹੋਰ ਅਸੀਂ ਕਿਸੇ ਨੂੰ ਨਹੀਂ ਮੰਨਦੇ। ਸੋ ਇਸ ਕਰਕੇ ਭਾਈ ਕਿਸੇ ਨੂੰ ਮਾੜਾ ਨਾ ਆਖੋ, ਬਸ ਆਪਣੇ ਧਰਮ ਵਿੱਚ ਪੱਕੇ ਰਹੋ, ਬਾਣੀ ਪੜ੍ਹੋ, ਨਾਮ ਜਪੋ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਆਪਾ ਵਾਰਨ ਨੂੰ ਸਦਾ ਤਿਆਰ ਰਹੋ, ਤਿਆਰ ਬਰ ਤਿਆਰ ਰਹੋ, ਬਾਣੀ ਪੜ੍ਹਨ ਵਾਲੇ ਬਣੋ, ਨਾਮ ਜਪਣ ਵਾਲੇ ਬਣੋ। ਸੋ ਇਹ ਚੇਤ ਦੀ ਮੱਸਿਆ ਹੁੰਦੀ ਸੀ ਨਾ ਜਿਹੜੀ ਖਾਲਸਾ ਜੀ, ਉਸ ਵੇਲੇ ਆਪਣੇ ਪੰਜਾਬ ਦੇ ਲੋਕ ਨਾ ਉਦੋਂ ਆਪਾਂ ਪੈਲੀਆਂ ਬਲਦਾਂ ਦੇ ਨਾਲ ਵਾਹੁੰਦੇ ਸਾਂ ਜਾਂ ਝੋਟਿਆਂ ਦੇ ਨਾਲ ਵਾਹੁੰਦੇ ਸਾਂ, ਤੇ ਉਦੋਂ ਫਿਰ ਖਾਲਸਾ ਜੀ ਆ ਜਿਹੜੀ ਜੋੜੀ ਹੁੰਦੀ ਸੀ ਜਿਹਦੇ ਕਰਕੇ ਫਸਲ ਵਾਹੀ ਜਾਂਦੀ ਸੀ, ਆਪਣੇ ਸਿੱਖ ਭਾਈ ਜਿਹੜੇ ਸੀ ਉਹ ਜੋੜੀਆਂ ਨੂੰ ਲੈ ਕੇ ਖਾਲਸਾ ਜੀ ਜਾਂ ਤਰਨਤਾਰਨ ਸਾਹਿਬ ਜਾਣਾ ਜਾਂ ਦਰਬਾਰ ਸਾਹਿਬ, ਇੱਦਾਂ ਵੱਡਿਆਂ ਵੱਡਿਆਂ ਸਥਾਨਾਂ 'ਤੇ ਜਿੱਥੇ ਸਰੋਵਰ ਬਣੇ ਹੁੰਦੇ ਸੀ ਉੱਥੇ ਲੈ ਕੇ ਜਾਣਾ ਬਲਦਾਂ ਨੂੰ। ਫਿਰ ਅੰਦਰੋਂ ਖਾਲਸਾ ਜੀ ਡੋਹਣੇ ਭਰ ਕੇ, ਬਾਲਟੀਆਂ ਭਰ ਭਰ ਕੇ ਜਲ ਸਰੋਵਰ ਵਿੱਚੋਂ ਲਿਆ ਕੇ ਤੇ ਉਹਨਾਂ ਬਲਦਾਂ ਦਾ ਇਸ਼ਨਾਨ ਕਰਾਉਣਾ, ਜਾਂ ਭਾਂਡੇ ਭਰ ਭਰ ਕੇ ਘਰ ਲਿਆਉਣੇ, ਤੇ ਜਿੰਨੇ ਜਾਨਵਰ ਘਰ ਵਿੱਚ ਹੁੰਦੇ ਸੀ ਨਾ, ਪਸ਼ੂ ਪੰਛੀ ਜੋ ਆਪਾਂ ਰੱਖੇ ਹੁੰਦੇ ਸੀ, ਉਹਨਾਂ ਦਾ ਇਸ਼ਨਾਨ ਕਰਾਉਂਦੇ ਹੁੰਦੇ ਸੀ ਲੋਕ। ਇਹ ਪੁਰਾਣੀ ਗੱਲ ਵੀ ਨਹੀਂ ਹੈ, ਦਾਸ ਨੇ ਆਪਣੀਆਂ ਅੱਖਾਂ ਨਾਲ ਵੀ ਤੱਕੀ ਆ। ਮੈਂ ਆਪਣੇ ਫੁੱਫੜ ਜੀ ਹੁਣਾਂ ਕੋਲੇ ਰਹਿੰਦਾ ਹੁੰਦਾ ਸਾਂ ਤੇ ਖਾਲਸਾ ਜੀ ਉੱਥੇ ਉਹ ਮੈਂ ਬਹੁਤ ਛੋਟਾ ਸਾਂ ਤੇ ਉਹ ਦੋਧੀ ਦਾ ਕੰਮ ਕਰਦੇ ਸੀ। ਉਹਨਾਂ ਨੇ ਜਦੋਂ ਮੱਸਿਆ ਤੇ ਡੋਣੇ ਭਰ ਲੈ ਆਉਣੇ ਆਉਂਦੇ ਘਰ ਨੂੰ ਤੇ ਚਬੱਚੇ ਵਿੱਚ ਉਹ ਜਲ ਪਾ ਦੇਣਾ ਤੇ ਸਾਰੇ ਜਾਨਵਰਾਂ ਨੂੰ ਨਵਾਉਣਾ। ਤੇ ਉਹ ਉਹ ਗੁਰਸਿੱਖਾਂ ਦਾ ਮੰਨਣਾ ਸੀ ਵੀ ਇਹ ਗੁਰੂ ਕਾ ਜਲ ਜਿਹੜਾ ਹੈ ਗੁਰੂ ਕੇ ਸਰੋਵਰ ਦਾ ਅਰੋਗ ਕਰਨ ਵਾਲਾ, ਰੋਗਾਂ ਨੂੰ ਦੂਰ ਕਰਨ ਵਾਲਾ ਤੇ ਇਹ ਜਾਨਵਰਾਂ ਦਾ ਵੀ ਪਾਰ ਉਤਾਰਾ ਹੋਵੇਗਾ। ਇਵੇਂ ਖਾਲਸਾ ਜੀ ਪੁਰਾਤਨ ਸਮੇਂ ਵਿੱਚ ਇਹ ਸੇਵਾ ਹੁੰਦੀ ਸੀ। ਤੇ ਅੱਜ ਅੱਜ ਖਾਲਸਾ ਜੀ ਨਾ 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 ਪਾਣੀ ਠੰਡਾ ਜੀ, ਅਸੀਂ ਨਿਆਣਿਆਂ ਨੂੰ ਇਸ਼ਨਾਨ ਨਹੀਂ ਕਰਾਉਣਾ, ਨਿਆਣੇ ਬਿਮਾਰ ਹੋ ਜਾਣਗੇ। ਬੀਬੀਆਂ ਕਹਿਣਗੀਆਂ ਨਾ ਜੀ ਭੀੜ ਬੜੀ, ਅਸੀਂ ਤੇ ਇਸ਼ਨਾਨ ਨਹੀਂ ਕਰ ਸਕਦੇ, ਅਸੀਂ ਘਰੋਂ ਕਰਕੇ ਹੀ ਆਈਆਂ। ਸੋ ਇਹੋ ਜਿਹਾ ਨਿੰਦਣਾ ਸ਼ੁਰੂ ਕੀਤਾ ਗੁਰੂ ਕੇ ਸਰੋਵਰਾਂ ਨੂੰ, ਜਿਸ ਸਰੋਵਰ ਵਾਸਤੇ, ਜਿਸ ਸਰੋਵਰ ਦੀ ਪਵਿੱਤਰਤਾ ਬਹਾਲ ਕਰਨ ਵਾਸਤੇ ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹਰ ਸਿੰਘ ਸਾਹਿਬ, ਬਾਬਾ ਸੰਤੋਖ ਸਿੰਘ ਸਾਹਿਬ, ਹੋਰ ਗੁਰੂ ਕੇ ਪਿਆਰੇ ਖਾਲਸਾ ਜੀ ਅਠਾਸੀ ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਸੋ ਇਸ ਕਰਕੇ ਭਾਈ ਜਦੋਂ ਗੁਰੂ ਘਰਾਂ ਵਿੱਚ ਜਾਓ, ਨਾਲ ਆਪਣੇ ਕਛਹਿਰੇ ਤੌਲੀਏ ਲੈ ਕੇ ਜਾਓ ਤੇ ਇਸ਼ਨਾਨ ਕਰਨ ਤੋਂ ਬਿਨਾਂ ਕਦੇ ਨਾ ਆਓ, ਕਿਉਂਕਿ ਉਹ ਗੁਰੂ ਕਾ ਜਲ ਹੈ। ਉਸ ਜਲ ਵਿੱਚ ਇਸ਼ਨਾਨ ਕੀਤਿਆਂ ਕਊਏ ਹੰਸ ਹੋ ਜਾਂਦੇ ਤੇ ਸਾਡੇ ਮਹਾਰਾਜ ਪਾਪ ਕੱਟਣਗੇ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਕਿੰਨੇ ਬਚਨ ਨੇ। ਰਾਮਦਾਸ ਸਰੋਵਰ ਨੀਕਾ, ਜੋ ਨਹਾਵੈ ਸੋ ਕੁੱਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਸੋ ਇਸ ਕਰਕੇ ਗੁਰੂ ਕੇ ਸਰੋਵਰਾਂ ਵਿੱਚ ਜ਼ਰੂਰ ਇਸ਼ਨਾਨ ਕਰਨਾ ਚਾਹੀਦਾ ਹੈ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।